ਸਤਿਨਾਮ ਵਾਹਿਗੁਰੂ। ਅੱਜਕੱਲ੍ਹ ਜਿਸ ਤਰ੍ਹਾਂ ਸਿੱਖ ਸੰਗਤਾਂ ਵਹੀਰਾਂ ਘੱਤ ਕੇ ਉੱਤਰਾਖੰਡ ਦੇ ਹੇਮਕੁੰਟ ਨਾਮ ਦੇ ਗੁਰਦੁਆਰੇ ਵਿੱਚ ਜਾਂਦੀਆਂ ਹਨ, ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਵੇਂ ਇਹ ਸਿੱਖਾਂ ਦਾ ਪੰਜਵਾਂ ਤਖਤ ਹੋਵੇ। ਇਹਨਾਂ ਵਿੱਚੋਂ ਜ਼ਿਆਦਾ ਲੋਕ ਉਹ ਹੁੰਦੇ ਹਨ ਜਿਨ੍ਹਾਂ ਨੇ ਕਦੀ ਇੱਕ ਵਾਰ ਵੀ ਚਮਕੌਰ ਦੇ ਇਤਿਹਾਸਕ ਸਥਾਨ ਦੇ ਦਰਸ਼ਨ ਨਾ ਕੀਤੇ ਹੋਣ, ਜਿੱਥੇ ਦਸ਼ਮੇਸ਼ ਪਿਤਾ ਨੇ ਆਪਣੇ ਪਿਆਰੇ ਸਿੱਖਾਂ ਦੇ ਨਾਲ ਵੱਡੇ ਦੋ ਸਾਹਿਬਜ਼ਾਦੇ ਆਪਣੀਆਂ ਅੱਖਾਂ ਸਾਹਮਣੇ ਕੁਰਬਾਨ ਕੀਤੇ, ਜਿਸ ਦੇ ਬਾਰੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, "बस एक हिंद में तीर्थ है यात्रा के लिए, कटाए बाप ने बेटे जहां खुदा के लिए।" ਪਰ ਹੇਮਕੁੰਟ ਦੀ ਯਾਤਰਾ ਤੇ ਕਈਆਂ ਦੀ ਜ਼ਿੰਦਗੀ ਦਾ ਨੇਮ ਬਣ ਚੁੱਕਾ ਹੈ। ਜਿਸ ਤਰ੍ਹਾਂ ਬ੍ਰਾਹਮਣਾਂ ਨੇ ਕਾਲਪਨਿਕ ਦੇਵੀ ਦੇਵਤਿਆਂ ਦੇ ਮੰਦਰ ਪਹਾੜਾਂ ਦੀਆਂ ਰਮਣੀਕ ਚੋਟੀਆਂ ਤੇ ਬਣਾਏ ਹੋਏ ਹਨ, ਵੈਸ਼ਨੋ ਦੇਵੀ, ਨੈਣਾ ਦੇਵੀ, ਬਦਰੀਨਾਥ, ਅਮਰਨਾਥ ਇਤਿਆਦਿ। ਹੇਮਕੁੰਟ ਵੀ ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਦੀ ਮਨੋਕਲਪਿਤ ਕਹਾਣੀ ਤੇ ਆਧਾਰਿਤ ਹੈ, ਜਿਸ ਦਾ ਸਿੱਖ ਇਤਿਹਾਸ ਨਾਲ ਕੋਈ ਵਾਸਤਾ ਨਹੀਂ। ਹੇਮਕੁੰਟ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਸਿੱਖ ਸਮਾਜ ਦੇ ਉੱਤੇ ਬ੍ਰਾਹਮਣੀ ਰੰਗਤ ਪੂਰੀ ਤਰ੍ਹਾਂ ਚੜ੍ਹ ਚੁੱਕੀ ਹੈ। ਹੇਮਕੁੰਟ ਦਾ ਬਚਿੱਤਰ ਨਾਟਕ ਨਾਮ ਦੀ ਰਚਨਾ ਤੋਂ ਜਨਮ ਹੋਇਆ ਹੈ। ਜਿਹੜੇ ਲੋਕ ਹੇਮਕੁੰਟ ਨੂੰ ਸੱਚ ਮੰਨਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਜੀ ਦੀ ਲਿਖੀ ਆਤਮ ਕਥਾ ਹੈ। ਪਰ ਜਿਹੜੀ ਰਚਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਬਾਣੀ ਦੇ ਸਿਧਾਂਤਾਂ ਦੀ ਕਦਮ-ਕਦਮ ਤੇ ਵਿਰੋਧਤਾ ਕਰੇ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਵੇਂ ਹੋ ਸਕਦੀ ਹੈ? ਆਓ ਸਿਧਾਂਤਕ ਪੱਖ ਤੋਂ ਕੁਝ ਪਹਿਲੂ ਸਾਂਝੇ ਕਰੀਏ। ਸਭ ਤੋਂ ਪਹਿਲਾਂ ਤੇ ਸਿਧਾਂਤਕ ਮਤਭੇਦ ਇਸ ਪੂਰੀ ਕਹਾਣੀ ਤੇ ਹੀ ਹੈ। ਕਹਾਣੀ ਇਹ ਹੈ ਕਿ ਦੁਸ਼ਟ ਦਮਨ ਨਾਂ ਦਾ ਤਪਸਵੀ ਹੇਮਕੁੰਟ ਦੀ ਉੱਚੀ ਪਹਾੜੀ ਤੇ ਕਈ ਸਾਲ ਤਪ ਕਰਦਾ ਹੈ। ਉਸ ਦੇ ਤਪ ਤੋਂ ਰੱਬ ਖੁਸ਼ ਹੋ ਜਾਂਦਾ ਹੈ ਅਤੇ ਉਸ ਨੂੰ ਅਗਲੇ ਜਨਮ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਭੇਜਦਾ ਹੈ। ਸ਼ਬਦ ਇਸ ਪ੍ਰਕਾਰ ਹਨ: ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਵੇ ਗਇਓ। ਤੇ ਫਿਰ ਅੱਗੇ ਚੱਲ ਕੇ ਲਿਖਿਆ ਹੈ, ਤਿਨ ਪ੍ਰਭ ਜਬ ਆਇਸ ਮੋਹ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਇਸ ਕਹਾਣੀ ਦਾ ਇਹ ਮਤਲਬ ਹੋਇਆ ਕਿ ਘਰ ਗ੍ਰਹਿਸਤੀ ਤਿਆਗ ਕੇ ਪਹਾੜਾਂ ਜਾਂ ਜੰਗਲਾਂ ਵਿੱਚ ਤਪ ਕਰਨ ਨਾਲ ਪਰਮਾਤਮਾ ਨੂੰ ਖੁਸ਼ੀ ਮਿਲਦੀ ਹੈ। ਤੇ ਜੇ ਇਹ ਸੱਚ ਹੈ, ਤਾਂ ਫਿਰ ਗੁਰੂ ਨਾਨਕ ਸਾਹਿਬ ਸੁਮੇਰ ਪਰਬਤ ਤੇ ਸਿੱਧਾਂ ਨੂੰ ਤਪੱਸਿਆ ਕਰਨ ਦੇ ਭਰਮ ਨੂੰ ਤਿਆਗ ਕੇ ਸੰਸਾਰ ਵਿੱਚ ਰਹਿ ਕੇ ਆਮ ਲੋਕਾਈ ਦੀ ਸੇਵਾ ਦਾ ਕਿਉਂ ਉਪਦੇਸ਼ ਦਿੰਦੇ ਹਨ? ਕੀ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੇ ਤਪ ਨਾਲ ਤੇ ਪਰਮਾਤਮਾ ਖੁਸ਼ ਹੁੰਦਾ ਹੈ ਅਤੇ ਦਸਵਾਂ ਨਾਨਕ ਤੇ ਆਪ ਇਹੋ ਜਿਹੇ ਤਪ ਦਾ ਫਲ ਹੋਵੇਗਾ?
ਗੁਰਬਾਣੀ ਵਿੱਚ ਕਈ ਥਾਈਂ ਆਇਆ ਹੈ ਕਿ ਇਸ ਤਰ੍ਹਾਂ ਦੇ ਜੋਗ ਤਪ ਦਾ ਕੋਈ ਫਾਇਦਾ ਨਹੀਂ, ਜਿਵੇਂ ਜੋਗ ਨਾ ਬਾਹਰ ਮੜ੍ਹੀ ਮਸਾਣੀ, ਜੋਗ ਨਾ ਤਾੜੀ ਲਾਈਏ, ਜੋਗ ਨਾ ਦੇਸ ਦਿਸੰਤਰ ਭਵੀਏ, ਜੋਗ ਨਾ ਤੀਰਥ ਨਾਈਏ, ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਨਾਨਕ ਘਰ ਬੈਠਿਆਂ ਜੋਗ ਪਾਈਏ, ਸਤਿਗੁਰ ਕੇ ਉਪਦੇਸ਼। ਗੁਰੂ ਨਾਨਕ ਸਾਹਿਬ ਨੇ ਤਿੰਨ ਵਾਰ ਸਿੱਧਾਂ ਨਾਲ ਚਰਚਾ ਕੀਤੀ ਅਤੇ ਉਹਨਾਂ ਦੇ ਸਾਰੇ ਸ਼ੰਕਿਆਂ ਦੇ ਜਵਾਬ ਦਿੱਤੇ। ਇਸ ਬਾਣੀ ਨੂੰ ਅਸੀਂ ਸਿੱਧ ਗੋਸ਼ਟ ਨਾਲ ਜਾਣਦੇ ਹਾਂ। ਇਸ ਲਈ ਜਦੋਂ ਅਸੀਂ ਗੁਰਬਾਣੀ ਦੀ ਰੋਸ਼ਨੀ ਵਿੱਚ ਵਿਚਾਰੀਏ ਤਾਂ ਇਹ ਹੇਮਕੁੰਟ ਦੀ ਕਹਾਣੀ ਪੂਰੀ ਤਰ੍ਹਾਂ ਝੂਠੀ ਸਾਬਿਤ ਹੁੰਦੀ ਹੈ। ਦੂਸਰਾ ਬੜਾ ਗੰਭੀਰ ਮਤਭੇਦ ਤੇ ਇਸ ਦੀ ਸ਼ਬਦਾਵਲੀ ਨੂੰ ਲੈ ਕੇ ਹੈ। ਇਸ ਵਿੱਚ ਲਿਖਿਆ ਹੈ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਕਾ ਅਰਾਧੀ। ਭਾਵ ਹੇਮਕੁੰਟ ਦੇ ਤਪਸਵੀ ਨੇ ਮਹਾਕਾਲ ਕਾਲਕਾ ਦੀ ਆਰਾਧਨਾ ਕੀਤੀ। ਪਰ ਗੁਰਬਾਣੀ ਵਿੱਚ ਮਹਾਕਾਲ ਸ਼ਬਦ ਤੇ ਜਮਾਂ ਵਾਸਤੇ ਜਾਂ ਵਿਕਾਰਾਂ ਵਾਸਤੇ ਆਇਆ ਹੈ। ਜਪ ਗੋਬਿੰਦ ਗੋਪਾਲ ਲਾਲ, RAM ਨਾਮ ਸਿਮਰ ਤੂੰ ਜੀਵੋ, ਫਿਰ ਨਾ ਖਾਈ ਮਹਾਕਾਲ। ਭਾਵ ਜੇ ਤੁਸੀਂ ਮਹਾਕਾਲ ਜਾਂ ਵਿਕਾਰਾਂ ਤੋਂ ਬਚਣਾ ਹੈ ਤਾਂ ਫਿਰ ਆਪਣੇ ਜੀਵਨ ਵਿੱਚ ਪਰਮਾਤਮਾ ਦੇ ਗੁਣਾਂ ਨੂੰ ਵਸਾਓ। ਯਾਨੀ ਮਹਾਕਾਲ ਪਰਮਾਤਮਾ ਦਾ ਵਿਰੋਧੀ ਸ਼ਬਦ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਪਰਮਾਤਮਾ ਨੂੰ ਮਹਾਕਾਲ ਲਿਖ ਦੇਣ? ਤੀਸਰਾ ਨੁਕਤਾ ਇਹ ਹੈ ਕਿ ਜੇ ਅਸੀਂ ਮੰਨ ਵੀ ਲਈਏ ਕਿ ਇਹ ਕਹਾਣੀ ਸੱਚੀ ਹੈ, ਤਾਂ ਵੀ ਕੀ ਗੁਰੂ ਗੋਬਿੰਦ ਸਿੰਘ ਜੀ ਪਿਛਲੇ ਜਨਮ ਵਿੱਚ ਸਿੱਖਾਂ ਦੇ ਗੁਰੂ ਸਨ? ਅਸੀਂ ਕਈ ਵਾਰ ਸਾਖੀ ਸੁਣਦੇ ਹਾਂ ਕਿ ਗੁਰੂ ਅੰਗਦ ਦੇਵ ਜੀ ਸਿੱਖ ਬਣਨ ਤੋਂ ਪਹਿਲਾਂ ਭਾਈ ਲਹਿਣਾ ਦੇ ਰੂਪ ਵਿੱਚ ਹਰ ਸਾਲ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਸਨ। ਗੁਰੂ ਅਮਰਦਾਸ ਜੀ ਵੀ 62 ਸਾਲ ਦੀ ਉਮਰ ਤੱਕ ਤੀਰਥਾਂ ਤੇ ਇਸ਼ਨਾਨ ਕਰਦੇ ਰਹੇ ਅਤੇ ਜਾਤ ਪਾਤ ਦਾ ਭਰਮ ਕਰਦੇ ਰਹੇ। ਪਰ ਸਿੱਖ ਬਣਨ ਤੋਂ ਬਾਅਦ ਉਹਨਾਂ ਇਹ ਸਾਰੇ ਕਰਮ ਕਾਂਡ ਤਿਆਗ ਦਿੱਤੇ। ਜੇ ਅਸੀਂ ਭਾਈ ਲਹਿਣਾ ਅਤੇ ਬਾਬਾ ਅਮਰਦਾਸ ਜੀ ਦੇ ਇਸ ਜਨਮ ਦੇ ਕੀਤੇ ਕਰਮਾਂ ਨਾਲ ਸਹਿਮਤ ਨਹੀਂ, ਤੇ ਫਿਰ ਸਾਡੀ ਕੀ ਮਜਬੂਰੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਦੇ ਕੀਤੇ gurmat ਵਿਰੋਧੀ ਕਰਮਾਂ ਨੂੰ ਯਾਦ ਕਰੀਏ? ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕੁਝ ਗੁਰੂ ਬਣਨ ਤੋਂ ਬਾਅਦ ਕੀਤਾ, ਸਾਡੇ ਵਾਸਤੇ ਉਹੀ ਸਿੱਖਿਆ ਹੈ। ਚੌਥੀ ਗੱਲ ਇਹ ਕਿ ਇਸ ਰਚਨਾ ਵਿੱਚ ਲਿਖਿਆ ਹੈ ਕਿ ਪਰਮਾਤਮਾ ਦੁਸ਼ਟ ਦਮਨ ਨੂੰ ਸੰਸਾਰ ਤੇ ਭੇਜਣ ਦਾ ਆਪਣਾ ਮਨੋਰਥ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਉਹਨਾਂ ਜਿੰਨਾ ਵੀ ਰਿਸ਼ੀ ਮੁਨੀ, ਅਵਤਾਰ, ਪੈਗੰਬਰ ਨੂੰ ਹੁਣ ਤੱਕ ਧਰਤੀ ਤੇ ਭੇਜਿਆ, ਉਹਨਾਂ ਸਾਰਿਆਂ ਨੇ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਮੈਂ ਚਾਹੁੰਦਾ ਹਾਂ ਕਿ ਤੁਸੀਂ ਧਰਤੀ ਤੇ ਜਾ ਕੇ ਮੇਰਾ ਨਾਮ ਜਪਾਓ। ਹੁਣ ਇਹ ਵਿਚਾਰਨ ਵਾਲੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਵੀ ਪਰਮਾਤਮਾ ਦਾ ਨਾਮ ਨਹੀਂ ਜਪਾਇਆ?
ਫਿਰ ਗੁਰਬਾਣੀ ਤਾਂ ਬੜਾ ਸਪਸ਼ਟ ਕਹਿੰਦੀ ਹੈ ਕਿ ਉਸ ਪਰਮਾਤਮਾ ਨੂੰ ਤਿਲ ਮਾਤਰ ਵੀ ਤਮਾ ਨਹੀਂ ਹੈ। ਵੱਡਾ ਦਾਤਾ ਤਿਲ ਨਾ ਤਮਾਏ। ਤੇ ਜੇ ਸਾਰੇ ਰਲ ਕੇ ਇਹ ਕਹਿਣ ਲੱਗ ਜਾਣ ਕਿ ਰੱਬ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਤਾਂ ਉਸ ਦਾ ਕੁਝ ਵਧ ਨਹੀਂ ਜਾਂਦਾ। ਜੇ ਸਾਰੇ ਇਹ ਕਹਿਣ ਲੱਗ ਜਾਣ ਕਿ ਰੱਬ ਵੱਡਾ ਨਹੀਂ ਹੈ, ਤਾਂ ਵੀ ਉਸ ਦਾ ਕੁਝ ਘਟਦਾ ਨਹੀਂ। ਜੇ ਸਭ ਮਿਲ ਕੇ ਆਖਣ ਭਾਈ, ਵੱਡਾ ਨਾ ਹੋਵੇ, ਘਾਟ ਨਾ ਜਾਈ। ਪਰ ਇਸ ਕਹਾਣੀ ਅਨੁਸਾਰ ਰੱਬ ਨੂੰ ਆਪਣਾ ਨਾਮ ਜਪਾਉਣ ਦੀ ਲਾਲਸਾ ਜਾਗ ਜਾਂਦੀ ਹੈ। ਕੀ ਇਹ ਕਹਾਣੀ ਪਰਮਾਤਮਾ ਦੇ ਨਾਲ-ਨਾਲ ਗੁਰੂ ਨਾਨਕ ਸਾਹਿਬ ਦੀ ਵੀ ਨਿੰਦਾ ਨਹੀਂ ਕਰਦੀ? ਪੰਜਵਾਂ ਸ਼ੰਕਾ ਜੋ ਇਸ ਰਚਨਾ ਨਾਲ ਖੜ੍ਹਾ ਹੁੰਦਾ ਹੈ, ਉਹ ਇਹ ਹੈ ਕਿ ਇਸ ਵਿੱਚ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਕਈ ਤਰ੍ਹਾਂ-ਤਰ੍ਹਾਂ ਦੇ ਤੀਰਥਾਂ ਦੀ ਯਾਤਰਾ ਕੀਤੀ ਤੇ ਜਦੋਂ ਉਹ ਤ੍ਰਿਵੇਣੀ ਇਲਾਹਾਬਾਦ ਦੇ ਤੀਰਥ ਤੇ ਪਹੁੰਚੇ ਤਾਂ ਉਹਨਾਂ ਨੇ ਕਈ ਦਿਨ ਉੱਥੇ ਪੁੰਨ ਦਾਨ ਕੀਤੇ। ਉਸ ਉਪਰੰਤ ਪਟਨਾ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਮੁਰਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤੇ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬ੍ਰਾਹਮਣ ਦੇ ਆਖੇ ਲੱਗ ਕੇ ਤੀਰਥ ਅਸਥਾਨਾਂ ਤੇ ਪੁੰਨ ਦਾਨ ਕਰਨ ਦੀ ਇਜਾਜ਼ਤ ਦਿੰਦੀ ਹੈ? ਗੁਰੂ ਤੇਗ ਬਹਾਦਰ ਜੀ ਦੇ ਤੇ ਆਪਣੇ ਹੀ ਸ਼ਬਦ ਹਨ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਇਹ ਜਿਉ ਕੁੰਚਰ ਇਸ਼ਨਾਨ। ਗੁਰਬਾਣੀ ਤੇ ਅਕਲ ਨਾਲ ਦਾਨ ਕਰਨ ਦੀ ਪ੍ਰੇਰਨਾ ਕਰਦੀ ਹੈ। ਅਕਲੀ ਪੜ੍ਹ ਕੇ ਬੁਝੀਏ, ਅਕਲੀ ਕੀਚੈ ਦਾਨ, ਨਾਨਕ ਆਖੇ ਰਾਹ ਇਹ ਹੋਰ ਗੱਲਾਂ ਸ਼ੈਤਾਨ। ਤੇ ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਨੌਵੇਂ ਗੁਰੂ ਆਪ ਗੁਰਬਾਣੀ ਦੇ ਸਿਧਾਂਤਾਂ ਦੇ ਉਲਟ ਜਾਂਦੇ? ਅਸੀਂ ਸਿਰਫ ਪੰਜ ਸਿਧਾਂਤਕ ਮਤਭੇਦ ਦਾ ਜ਼ਿਕਰ ਕੀਤਾ ਹੈ। ਪਹਿਲਾ, ਪਹਾੜਾਂ ਤੇ ਤਪ ਕਰਨ ਨਾਲ ਪਰਮਾਤਮਾ ਖੁਸ਼ ਨਹੀਂ ਹੁੰਦਾ। ਦੂਸਰਾ, ਇਸ ਰਚਨਾ ਦੇ ਲਿਖਾਰੀ ਦਾ ਇਸ਼ਟ ਦੇਵ ਮਹਾਕਾਲ ਹੈ, ਪਰਮਾਤਮਾ ਨਹੀਂ। ਤੀਸਰਾ, ਗੁਰੂ ਗੋਬਿੰਦ ਸਿੰਘ ਜੀ ਪਿਛਲੇ ਜਨਮ ਵਿੱਚ ਸਾਡੇ ਗੁਰੂ ਨਹੀਂ ਸਨ। ਚੌਥਾ, ਪਰਮਾਤਮਾ ਨੂੰ ਆਪਣਾ ਨਾਮ ਜਪਾਉਣ ਦੀ ਕੋਈ ਲਾਲਸਾ ਨਹੀਂ। ਪੰਜਵਾਂ, ਤੀਰਥਾਂ ਦੇ ਪੁੰਨ ਦਾਨ ਕਰਨਾ gurmat ਵਿਰੋਧੀ ਕਰਮਕਾਂਡ ਹੈ। ਬਚਿੱਤਰ ਨਾਟਕ ਦੀ ਰਚਨਾ ਨੂੰ ਜਿੰਨਾ ਗੁਰਬਾਣੀ ਦੀ ਕਸਵੱਟੀ ਤੇ ਪੜ੍ਹੀਏ, ਆਪ ਨੂੰ ਉਤਨੇ ਹੀ gurmat ਵਿਰੋਧੀ ਤੱਥ ਸਾਹਮਣੇ ਆਉਣਗੇ। ਇਹ ਗੱਲ ਜ਼ਰੂਰ ਹੈ ਕਿ ਜਿਹੜੇ ਲੋਕ ਬਚਪਨ ਤੋਂ ਹੀ ਹੇਮਕੁੰਟ ਦੀ ਕਥਾ ਸੁਣਦੇ ਆ ਰਹੇ ਹੋਣ ਜਾਂ ਕਈ-ਕਈ ਵਾਰ ਯਾਤਰਾ ਕਰ ਚੁੱਕੇ ਹੋਣ, ਉਹਨਾਂ ਨੂੰ ਇਹ ਸੱਚ ਕੌੜਾ ਲੱਗ ਸਕਦਾ ਹੈ ਤੇ ਮੰਨਣ ਵਿੱਚ ਮੁਸ਼ਕਲ ਆ ਸਕਦੀ ਹੈ। ਪਰ ਸਾਨੂੰ ਗੁਰੂ ਅਮਰਦਾਸ ਜੀ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਸੱਚੇ ਗੁਰੂ ਦੇ ਮਿਲਾਪ ਤੋਂ ਬਾਅਦ ਇੱਕ ਝਟਕੇ ਵਿੱਚ ਹੀ 62 ਸਾਲਾਂ ਦੇ ਕੀਤੇ ਕਰਮ ਕਾਂਡਾਂ ਨੂੰ ਛੱਡਣ ਵਿੱਚ ਢਿੱਲ ਨਹੀਂ ਦਿਖਾਈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।